ਜੋ ਮੌਜੂਦਾ ਹਾਲਾਤ ਨੇ, ਹਾਲਾਤ ਇਸ ਕਦਰ ਵਿਗੜ ਚੁੱਕੇ ਹਨ ਕਿ ਜੋ ਆਸ-ਪਾਸ ਦੇ ਪਿੰਡ ਹਨ, ਉਹ ਇਸ ਸਮੇਂ ਜਿਹੜਾ ਆ ਉਹ ਪਾਣੀ ਦੇ ਹੇਠਾਂ ਆ ਚੁੱਕੇ ਹਨ। ਇੱਕ ਜਿਹੜਾ ਆ ਇੱਥੇ ਜਿਹੜੇ ਪ੍ਰੈਗਨੈਂਟ ਲੇਡੀਜ਼ ਨੇ ਜਾਂ ਛੋਟੇ ਬੱਚੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸ਼ਿਫਟ ਕਰ ਦਿੱਤਾ ਜਾਵੇ। ਪਰ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਲੋਕਾਂ ਵੱਲੋਂ ਇਸ ਜਿਹੜਾ ਅਪੀਲ ਕੀਤੀ ਗਈ ਸੀ, ਉਸ ਨੂੰ ਅਣਗੌਲਿਆ ਕੀਤਾ ਗਿਆ। ਬਾਹਰ ਵੀ ਨਹੀਂ ਨਿਕਲ ਪਾ ਰਹੇ, ਘਰਾਂ ਦੀਆਂ ਛੱਤਾਂ ਦੇ ਉੱਤੇ ਚੜ੍ਹੇ ਹੋਏ ਨੇ ਔਰ ਜਿਹੜਾ ਪਾਣੀ ਹੈਗਾ ਆ, ਪਾਣੀ ਵੀ ਜਿਹੜਾ ਆ ਉਹ ਆਉਣ ਵਾਲੇ ਸਮਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਔਰ ਹੋਰ ਵੀ ਜਿਹੜੇ ਆਸ-ਪਾਸ ਪਿੰਡ ਹੈਗੇ ਨੇ, ਉਹਨਾਂ ਨੂੰ ਵੀ ਆਪਣੀ ਗ੍ਰਿਫਤ ਦੇ ਵਿੱਚ ਲੈ ਲਏਗਾ। ਸੋ
ਇੱਕ ਬੱਸ ਦੇ ਉੱਤੇ ਆਈ ਆ, ਜਿਹੜੀ ਕਿ ਆ ਫਿਰ ਰਹੀ ਆ। ਇਹਦੇ ਨਾਲ ਪਿੰਡਾਂ ਦੇ ਪਿੰਡਾਂ ਦੇ ਵਿੱਚ ਤੇ ਬਹੁਤ ਮੁਸ਼ਕਲ ਆਈ ਹੈ। ਇਹਦੇ ਨਾਲ ਕੀ ਕੀਤਾ ਜਾਣਾ? ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਫੌਜ ਲਾਈ ਜਾਵੇ। 88 ਦੇ ਵਿੱਚ ਦੱਸਦੇ ਆ ਵੀ ਇੱਥੇ ਪਾਣੀ ਜਿਹੜਾ ਸੀ, ਮਤਲਬ 88 ਵਾਰ ਦਾ ਵੀ ਰਿਕਾਰਡ ਟੁੱਟਣ ਦਾ ਤਿਆਰ ਹੋਇਆ ਪਿਆ। ਲੰਗਰ ਦਾ ਅਸੀਂ ਛੱਤ ਤੇ ਪ੍ਰਬੰਧ ਕਰਾਤਾ। ਮਤਲਬ ਅਸੀਂ ਸਾਰਾ ਜਿਹੜਾ ਪ੍ਰਬੰਧ ਆ, ਉਹ ਟੋਟਲ ਜਿਹੜਾ ਅਸੀਂ ਆਪਣਾ ਕਰਕੇ ਬੈਠੇ ਆ। ਜਿੰਨੀ ਵੀ ਸੰਗਤ ਆਉਣੀ ਸ਼ੁਰੂ ਹੋ ਗਈ ਹੈ ਇੱਥੇ ਪਿੰਡਾਂ ਚੋਂ, ਉਹਨਾਂ ਦਾ ਵਧੀਆ ਇੱਥੇ ਹਰ ਤਰ੍ਹਾਂ ਦਾ ਪਾਣੀ, ਖਾਣਾ ਪੀਣਾ, ਹਰ ਤਰ੍ਹਾਂ ਦਾ ਜਿਹੜਾ ਪ੍ਰਬੰਧ ਅਸੀਂ ਇੱਥੇ ਕਰਕੇ ਬੈਠੇ ਆ। ਲੋਕਾਂ ਨੂੰ ਸੇਫ ਕੀਤਾ ਜਾਵੇ। ਇੱਕ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਸਰੂਪ ਪਏ ਆ, ਉਹ ਅਸੀਂ ਕੁਛ ਤੇ ਲੈਂਦੇ ਆ, ਕੋਈ ਗੁਰਦੁਆਰਾ ਸਾਹਿਬ ਦੇ ਜਿਹੜੇ ਉਹ ਵੀ ਉੱਪਰ ਰਖਾਤੇ ਆ।
ਦੋਸਤੋ, ਦੱਸ ਦਈਏ ਕਿ ਸਾਡੀ ਮੌਜੂਦਗੀ ਇਸ ਸਮੇਂ ਕਸਬਾ ਰਮਦਾਸ ਦੇ ਵਿੱਚ ਹੈਗੀ ਔਰ ਜਿੱਥੇ ਅਸੀਂ ਮੌਜੂਦ ਹਾਂ, ਉੱਥੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਔਰ ਤਸਵੀਰਾਂ ਤੁਹਾਨੂੰ ਦਿਖਾ ਦੇਵਾਂ ਕਿ ਜੋ ਮੌਜੂਦਾ ਹਾਲਾਤ ਨੇ, ਹਾਲਾਤ ਇਸ ਕਦਰ ਵਿਗੜ ਚੁੱਕੇ ਹਨ ਕਿ ਜੋ ਆਸ-ਪਾਸ ਦੇ ਪਿੰਡ ਹਨ, ਉਹ ਇਸ ਸਮੇਂ ਜਿਹੜਾ ਆ ਉਹ ਪਾਣੀ ਦੇ ਹੇਠਾਂ ਆ ਚੁੱਕੇ ਹਨ। ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਉਹ ਇਸ ਸਮੇਂ ਆਪਣੇ ਘਰਾਂ ਦੇ ਵਿੱਚ ਜੋ ਐਨਡੀਆਰਐਫ ਦੀਆਂ ਟੀਮਾਂ ਪਹੁੰਚੀਆਂ ਨੇ, ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ। ਐਨਡੀਆਰਐਫ ਦੀਆਂ ਟੀਮਾਂ ਵੱਲੋਂ ਜਾ ਕੇ ਜਿਹੜਾ ਆ ਉਹ ਰੈਸਕਿਊ ਕੀਤਾ ਜਾ ਰਿਹਾ। ਔਰ ਦੱਸ ਦਈਏ ਕਿ ਸਵੇਰੇ 4 ਵਜੇ ਦੇ ਕਰੀਬ ਜਦ ਧੁੱਸੀ ਬੰਨ੍ਹ ਟੁੱਟਦੇ ਹਨ, ਜਿਸ ਤਰ੍ਹਾਂ ਪਿੰਡ ਘੋਨੇਵਾਲਾ ਦਾ ਜਿਹੜਾ ਧੁੱਸੀ ਬੰਨ੍ਹ ਟੁੱਟਦਾ, ਉਸ ਤੋਂ ਬਾਅਦ ਜਿਹੜਾ ਇੱਕ ਪਿੰਡ ਸ਼ਹਿਜ਼ਾਦਾ, ਉਸ ਦਾ ਜਿਹੜਾ ਆ ਬੰਨ੍ਹ ਟੁੱਟਦਾ ਹੈ, ਤਾਂ ਬੇਦੀ ਛੰਨਾ ਦਾ ਵੀ ਬੰਨ੍ਹ ਟੁੱਟਣ ਤੋਂ ਬਾਅਦ ਹਾਲਾਤ ਇਸ ਕਦਰ ਵਿਗੜ ਜਾਂਦੇ ਨੇ ਕਿ ਲੋਕਾਂ ਨੂੰ ਸਮਾਂ ਵੀ ਨਹੀਂ ਮਿਲਦਾ ਕਿ ਆਪਣੇ ਘਰਾਂ ਦੇ ਵਿੱਚ ਉਹ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਣ। ਦੱਸ ਦਈਏ ਕਿ ਬੀਤੇ ਦਿਨੀਂ ਸਮੂਹ ਪ੍ਰਸ਼ਾਸਨ ਵੱਲੋਂ ਇਹ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਤੁਸੀਂ ਇੱਕ ਜਿਹੜਾ ਆ ਇੱਥੋਂ ਜਿਹੜੇ ਪ੍ਰੈਗਨੈਂਟ ਲੇਡੀਜ਼ ਨੇ ਜਾਂ ਛੋਟੇ ਬੱਚੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸ਼ਿਫਟ ਕਰ ਦਿੱਤਾ ਜਾਵੇ। ਪਰ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਲੋਕਾਂ ਵੱਲੋਂ ਇਸ ਜਿਹੜਾ ਅਪੀਲ ਕੀਤੀ ਗਈ ਸੀ ਉਸ ਨੂੰ ਅਣਗੌਲਿਆ ਕੀਤਾ ਗਿਆ, ਜਿਸ ਤੋਂ ਬਾਅਦ ਹਾਲਾਤ ਇਸ ਕਦਰ ਵਿਗੜੇ ਕਿ ਲੋਕਾਂ ਕੋਲੋਂ ਬਾਹਰ ਜਾਣ ਦਾ ਸਮਾਂ ਵੀ ਨਹੀਂ ਮਿਲਿਆ। ਤਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਇਸ ਸਮੇਂ ਅਸੀਂ ਕਸਬਾ ਰਮਦਾਸ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਵਿਗੜ ਚੁੱਕੇ ਨੇ। ਲੋਕ ਆਪਣੇ ਘਰਾਂ ਦੇ ਵਿੱਚ ਇਸ ਸਮੇਂ ਜਿਹੜਾ ਆ ਉਹ ਬਾਹਰ ਵੀ ਨਹੀਂ ਨਿਕਲ ਪਾ ਰਹੇ, ਘਰਾਂ ਦੀਆਂ ਛੱਤਾਂ ਦੇ ਉੱਤੇ ਚੜ੍ਹੇ ਹੋਏ ਨੇ। ਔਰ ਜਿਹੜਾ ਪਾਣੀ ਹੈਗਾ ਆ, ਪਾਣੀ ਵੀ ਜਿਹੜਾ ਆ ਉਹ ਆਉਣ ਵਾਲੇ ਸਮਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਔਰ ਹੋਰ ਵੀ ਜਿਹੜੇ ਆਸ-ਪਾਸ ਪਿੰਡ ਹੈਗੇ ਨੇ, ਉਹਨਾਂ ਨੂੰ ਵੀ ਆਪਣੀ ਗ੍ਰਿਫਤ ਦੇ ਵਿੱਚ ਲੈ ਲਏਗਾ। ਸੋ ਇੱਥੇ ਜਿਹੜੇ ਨੇ ਐਸਜੀਪੀਸੀ ਮੈਂਬਰ ਯੋਧ ਸਿੰਘ ਸਮਰਾ ਪਹੁੰਚੇ ਹੋਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਭਾਜੀ, ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਵਿਗੜ ਚੁੱਕੇ ਨੇ।
ਹਾਲਾਤ ਤਾਂ ਵੇਖੇ ਹੀ ਨਹੀਂ ਜਾ ਰਹੇ ਜੋ ਹਾਲਾਤ ਆ। ਪਿੰਡਾਂ ਦੇ ਪਿੰਡ ਡੁੱਬ ਗਏ ਆ, ਲੋਕ ਪਿੰਡਾਂ ਦੇ ਵਿੱਚ ਫਸੇ ਪਏ ਆ ਤੇ ਕੋਈ ਹਾਲਾਤ ਗੱਲ ਕਰਨ ਵਾਲੀ ਨਹੀਂ ਹੈਗੀ ਕੋਈ, ਇੰਨੇ ਹਾਲਾਤ ਮਾੜੇ ਹੋਏ ਪਏ ਇੱਥੇ ਪਿੰਡਾਂ ਦੇ। ਅਜੇ ਤੱਕ ਸਰਕਾਰ ਦੀ ਸਿਰਫ ਇੱਕ ਕਿਸ਼ਤੀ ਇੱਕ ਬੱਸ ਦੇ ਉੱਤੇ ਆਈ ਆ, ਜਿਹੜੀ ਕਿ ਆ ਫਿਰ ਰਹੀ ਆ। ਇਹਦੇ ਨਾਲ ਪਿੰਡਾਂ ਦੇ ਪਿੰਡਾਂ ਦੇ ਵਿੱਚ ਤੇ ਬਹੁਤ ਮੁਸ਼ਕਲ ਆਈ ਆ। ਇਹਦੇ ਨਾਲ ਕੀ ਕੀਤਾ ਜਾਣਾ? ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਫੌਜ ਲਾਈ ਜਾਵੇ, ਵੱਧ ਤੋਂ ਵੱਧ ਕਿਸ਼ਤੀਆਂ ਜਿਹੜੀਆਂ ਇੱਥੇ ਮੰਗਾਈਆਂ ਜਾਣ, ਲੋਕਾਂ ਨੂੰ ਸੇਫ ਕੀਤਾ ਜਾਵੇ, ਕਿਉਂਕਿ ਆ ਪਿਛਲੇ ਘੰਟੇ 2 ਘੰਟਿਆਂ ਦੇ ਵਿੱਚ ਹੀ 4-4 ਫੁੱਟ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਵੇਂਹਦਿਆਂ ਵੇਂਹਦੇ। ਗੁਰਦੁਆਰਾ ਸਾਹਿਬ ਕਦੀ ਪਾਣੀ ਨਹੀਂ ਆਇਆ, ਇਹ ਗੁਰਦੁਆਰੇ ਸਾਹਿਬ ਦੇ ਅੰਦਰ ਪਾਣੀ ਤੱਕ ਆ ਗਿਆ। ਇਸ ਕਰਕੇ
ਜਦੋਂ 1988 ਦੇ ਹੜ੍ਹ ਆਉਂਦੇ ਨੇ, ਉਦੋਂ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਪਾਣੀ ਪਹੁੰਚਿਆ ਸੀ?
88 ਦੇ ਵਿੱਚ ਦੱਸਦੇ ਆ ਵੀ ਇੱਥੇ ਪਾਣੀ ਜਿਹੜਾ ਸੀ, ਮਤਲਬ 88 ਵਾਰ ਦਾ ਵੀ ਰਿਕਾਰਡ ਟੁੱਟਣ ਦਾ ਤਿਆਰ ਹੋਇਆ ਪਿਆ। ਹਾਲਾਤ ਜੋ ਮੈਂ ਲੋਕਾਂ ਨਾਲ ਫੋਨ ਤੇ ਗੱਲ ਕਰ ਰਿਹਾ ਪਿੰਡਾਂ ਜਾਂ ਦੂਜਾ ਤੀਜਾ, 1988 'ਚ ਜਿਹੜੇ ਹਾਲਾਤ ਬਣੇ ਸੀ ਇੱਥੋਂ ਦੇ, ਉਹਦਾ ਵੀ ਰਿਕਾਰਡ ਟੁੱਟ ਜੂ। ਹਾਲਾਤ ਇਹ ਬਣੇ, ਸਰਕਾਰ ਦੀਆਂ ਨਲਾਇਕੀਆਂ, ਕਿਸੇ ਨੇ ਧਿਆਨ ਨਹੀਂ ਦਿੱਤਾ, ਕੋਈ ਬੰਨ੍ਹ ਨਹੀਂ ਬੱਧਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਸਿਰਫ।
ਐਸਜੀਪੀਸੀ ਵੱਲੋਂ ਕਿਸ ਤਰ੍ਹਾਂ ਦੇ ਬੰਦੋਬਸਤ ਕੀਤੇ ਗਏ? ਤੁਸੀਂ ਕਿਸ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਨੇ?
ਅਸੀਂ ਇੱਥੇ 50 ਕਮਰਿਆਂ ਦੀ ਸਾਡੇ ਕੋਲ ਸਰਾਂ ਆ, ਚਾਰ ਸਾਡੇ ਕੋਲ ਹਾਲ ਆ, ਵੱਡੇ ਦੀਵਾਨ ਹਾਲ ਆ, ਲੰਗਰ ਦਾ ਅਸੀਂ ਛੱਤ ਤੇ ਪ੍ਰਬੰਧ ਕਰਾਤਾ। ਮਤਲਬ ਅਸੀਂ ਸਾਰਾ ਜਿਹੜਾ ਪ੍ਰਬੰਧ ਆ ਉਹ ਟੋਟਲ ਜਿਹੜਾ ਅਸੀਂ ਆਪਣਾ ਕਰਕੇ ਬੈਠੇ ਆ। ਜਿੰਨੀ ਵੀ ਸੰਗਤ ਆਉਣੀ ਸ਼ੁਰੂ ਹੋ ਗਈ ਇੱਥੇ ਪਿੰਡਾਂ 'ਚੋਂ, ਉਹਨਾਂ ਦਾ ਵਧੀਆ ਇੱਥੇ ਹਰ ਤਰ੍ਹਾਂ ਦਾ ਪਾਣੀ, ਖਾਣਾ ਪੀਣਾ, ਹਰ ਤਰ੍ਹਾਂ ਦਾ ਜਿਹੜਾ ਪ੍ਰਬੰਧ ਅਸੀਂ ਇੱਥੇ ਕਰਕੇ ਬੈਠੇ ਆ। ਜੇ ਸਾਡੇ ਕੋਲ ਫੇਰ ਵੀ ਸੰਗਤ ਵੱਧ ਗਈ ਪਿੰਡਾਂ ਤੋਂ, ਤੇ ਲਾਗੇ ਸਾਡੇ ਇੱਥੇ ਗੁਰੂ ਕਾ ਬਾਗ ਗੁਰਦੁਆਰਾ ਆ, ਉੱਥੇ ਵੀ ਅਸੀਂ 1000 2000 ਬੰਦੇ ਦਾ ਪ੍ਰਬੰਧ ਜਿਹੜਾ ਸਾਰਾ ਕਰਵਾਤਾ। ਮੈਨੇਜਰ ਸਾਹਿਬ ਨੂੰ ਬੇਨਤੀ ਕੀਤੀ, ਪ੍ਰਸ਼ਾਦਾ, ਬਿਸਤਰੇ, ਸਾਰਾ ਕੁਝ ਉੱਥੇ ਪ੍ਰਬੰਧ ਕਰਤਾ। ਪਰਮਾਤਮਾ ਅੱਗੇ ਮੈਂ ਤਾਂ ਅਰਦਾਸ ਹੀ ਕਰੂੰਗਾ ਕਿ ਇਹਨੂੰ ਕਿਰਪਾ ਕਰਕੇ ਤੇ ਇਹਨੂੰ ਮਤਲਬ ਪਰਮਾਤਮਾ ਕਿਰਪਾ ਕਰੇ, ਸਮਾਂ ਜਿਹੜਾ ਮਾੜਾ ਇਹ ਟਲੇ। ਹਾਲਾਤ ਬਹੁਤ ਮਾੜੇ ਹੁੰਦੇ ਜਾ ਰਹੇ ਦਿਨੋਂ ਦਿਨ, ਕਿਉਂਕਿ ਕੱਲ੍ਹ ਇੱਥੇ ਕੁਛ ਨਹੀਂ ਸੀ ਹੈਗਾ, ਪਿੱਛੇ ਸੀ ਪਾਣੀ। ਅੱਜ ਆ ਵੇਂਹਦਿਆਂ ਵੇਂਹਦਿਆਂ 2-4 ਘੰਟਿਆਂ ਦੇ ਵਿੱਚ ਵਿੱਚ ਹੀ ਸਾਰਾ ਰਮਦਾਸ ਏਰੀਆ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਾਣੀ ਆ ਗਿਆ।
ਕਿਸੇ ਤੁਹਾਡੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਕੱਲ੍ਹ ਵੀ ਪਾਣੀ ਨਹੀਂ ਸੀ ਹੈਗਾ, ਸਵੇਰੇ ਵੀ ਪਾਣੀ ਨਹੀਂ ਸੀ, ਇੰਨੀ ਜਲਦੀ ਨਾਲ ਜਿਹੜਾ ਪਾਣੀ ਵੱਧ ਰਿਹਾ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਹੋਰ ਵਿਗੜ ਸਕਦੇ ਨੇ, ਕਿਵੇਂ ਦੇ ਹਾਲਾਤ ਹੋ ਸਕਦੇ ਨੇ? ਕੋਈ ਵੱਡੇ ਅਧਿਕਾਰੀਆਂ ਨਾਲ ਗੱਲ ਹੋਈ ਹੋਵੇ?
ਹਾਂ ਬਿਲਕੁਲ, ਪ੍ਰਸ਼ਾਸਨ ਦੇ ਨਾਲ ਐਸਐਸਪੀ ਸਾਹਿਬ ਨਾਲ ਗੱਲ ਹੋ ਰਹੀ ਆ, ਡੀਸੀ ਸਾਹਿਬ ਨਾਲ ਵੀ ਗੱਲ ਹੋਈ ਆ। ਉਹਨਾਂ ਨੂੰ ਬੇਨਤੀ ਕੀਤੀ ਕਿ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਕੱਢਿਆ ਜਾਵੇ, ਲੋਕਾਂ ਨੂੰ ਸੇਫ ਕੀਤਾ ਜਾਵੇ। ਇੱਕ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਸਰੂਪ ਪਏ ਆ, ਉਹ ਅਸੀਂ ਕੁਛ ਤੇ ਲੈਂਦੇ ਆ, ਕੋਈ ਗੁਰਦੁਆਰਾ ਸਾਹਿਬ ਦੇ ਜਿਹੜੇ ਉਹ ਵੀ ਉੱਪਰ ਰਖਾਤੇ ਆ, ਜਿੱਥੇ ਵੀ ਮਹਾਰਾਜ ਦੇ ਸੁੱਖ ਆਸਣ ਕਰਾਤਾ ਆ। ਹੋਰ ਵੀ ਜੇ ਕਿਸੇ ਨਗਰ ਦੇ ਵਿੱਚ ਕੋਈ ਮੁਸ਼ਕਲ ਆ ਰਹੀ ਆ ਤਾਂ ਸਾਨੂੰ ਫੋਨ ਤੇ ਮੈਨੇਜਰ ਸਾਹਿਬ ਨੂੰ ਦੱਸਣ, ਮੈਨੂੰ ਦੱਸਣ, ਸਾਡੇ ਕੋਲ ਪ੍ਰਬੰਧ ਆ, ਜਾ ਕੇ ਲੈ ਕੇ ਆਵਾਂਗੇ। ਕਿਉਂਕਿ ਸਭ ਤੋਂ ਪਹਿਲਾਂ ਸਾਡਾ ਇਹ ਫਰਜ਼ ਬਣਦਾ, ਕਿਉਂਕਿ ਅਸੀਂ ਤਿਆਰ ਬਰ ਤਿਆਰ ਆਪਦਾ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਇੱਥੇ ਕੀਤਾ, ਲੰਗਰ ਦਾ ਵੀ ਕੀਤਾ, ਰਹਿਣ ਦਾ, ਸਹਿਣ ਦਾ, ਪਾਣੀ ਦਾ, ਹਰ ਚੀਜ਼ ਦਾ ਪ੍ਰਬੰਧ ਜਿਹੜਾ ਸਾਡਾ ਇੱਥੇ ਗੁਰਦੁਆਰੇ ਹੈਗਾ।
ਧੰਨਵਾਦ ਜੀ। ਸੋ ਤਸਵੀਰਾਂ ਇੱਕ ਵਾਰ ਤੁਹਾਨੂੰ ਮੁੜ ਤੋਂ ਦਿਖਾ ਦਿੰਨੇ ਆ ਕਸਬਾ ਰਮਦਾਸ ਦੀਆਂ। ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਸਾਹਮਣੇ ਪਿੰਡ ਹੈ, ਇਹ ਇਸ ਸਮੇਂ ਜਿਹੜਾ ਪਾਣੀ ਦੀ ਗ੍ਰਿਫਤ ਦੇ ਵਿੱਚ ਹੈ। ਪਾਣੀ ਜਿਹੜਾ ਹੈ ਉਸਨੇ ਜਿਹੜਾ ਹੈ ਚਾਰੋਂ ਤਰਫ ਤੋਂ ਪਿੰਡ ਨੂੰ ਘੇਰਿਆ ਹੋਇਆ। ਜੇ ਇਹ ਦੱਸ ਰਹੇ ਨੇ ਕਿ ਇੱਥੋਂ ਦੇ ਜਿਹੜੇ ਲੋਕ ਹੈਗੇ ਨੇ, ਕੁਝ ਵਿਅਕਤੀ ਜਿਹੜੇ ਆ ਘਰਾਂ ਦੇ ਅੰਦਰ ਹਲੇ ਵੀ ਮੌਜੂਦ ਹੈਗੇ ਆ ਔਰ ਐਨਡੀਆਰਐਫ ਦੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਵੱਲੋਂ ਜਿਹੜਾ ਹੈਗਾ ਆ ਉਹ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਸੋ ਤੁਹਾਡੀ ਜਿਹੜੇ ਇੱਥੋਂ ਦੇ ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ, ਮੋਹਤਬਾਰ ਨੇ ਜਾਂ ਹੋਰ ਵੀ ਜਿਹੜੇ ਲੀਡਰ ਸਾਹਿਬਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਦੇ ਆ ਕਿ ਉਹਨਾਂ ਵੱਲੋਂ ਕਿਵੇਂ ਦੇ ਬੰਦੋਬਸਤ ਕੀਤੇ ਜਾ ਰਹੇ ਨੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ, ਪਲਾਸਟਿਕ, ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.